ਲਓ ਵੀ ਸੰਗਤੇ, ਸਾਰੇ ਪਿੰਡ ਲੋਪੋ ਲਈ ਬੜੀ ਹੀ ਖੁਸ਼ੀ ਅਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਚਰਨ ਪਾਏ ਅਤੇ ਉਹਨਾਂ ਦੇ ਸਾਡੇ ਨਗਰ ਵਿੱਚ ਚਰਨ ਪਾਉਣ ਦੀ ਖੁਸ਼ੀ ਵਿੱਚ ਹਰੇਕ ਸਾਲ ਦੀ ਤਰ੍ਹਾਂ ਐਤਕੀ ਵਾਰ ਵੀ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਉਂਝ ਵੈਸੇ ਤਾਂ ਕਿਸੇ ਵੀ ਲੰਗਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਥੋੜ ਨਹੀਂ ਸੀ, ਪਰ ਸਾਡੇ ਨਗਰ ਵੱਲੋਂ ਇਸ ਨਗਰ ਕੀਰਤਨ ਵਿੱਚ ਠੰਡੀਆਂ ਫਰੂਟੀਆਂ ਅਤੇ ਜਲ ਜੀਰੇ ਦੀ ਛਬੀਲ ਲਗਾਈ ਗਈ। ਸੰਗਤਾਂ ਨੇ ਬੜੇ ਹੀ ਪ੍ਰੇਮ ਅਤੇ ਭਾਵਨਾ ਨਾਲ ਇਹ ਛਬੀਲ ਛਕੀ ਅਤੇ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਨੂੰ ਸੰਪੂਰਨ ਕੀਤਾ। ਜਿੱਥੇ ਤੁਰੀਆਂ ਜਾ ਰਹੀਆਂ ਸੰਗਤਾਂ ਨੇ ਖਾਲੀ ਬੋਤਲਾਂ ਅਤੇ ਫਰੂਟੀਆਂ ਸੁੱਟੀਆਂ, ਉੱਥੇ ਸਾਡਾ ਇਹ ਵੀ ਫਰਜ਼ ਬਣਦਾ ਸੀ ਕਿ ਅਸੀਂ ਆਪਣੇ ਨਗਰ ਨੂੰ ਸਾਫ਼ ਅਤੇ ਸੁਥਰਾ ਬਣਾ ਕੇ ਰੱਖੀਏ, ਕਿਉਂਕਿ ਕਿਸੇ ਵੱਡੇ ਵਿਦਵਾਨ ਨੇ ਇਹ ਕਿਹਾ ਹੈ ਕਿ ਜਿੱਥੇ ਸਫਾਈ ਹੁੰਦੀ ਹੈ, ਉੱਥੇ ਹੀ ਖੁਦਾਈ ਹੁੰਦੀ ਹੈ।